ਹਾਂਜੀ, ਕਿਵੇਂ ਹੋ ਬਾਈ ਮਿੱਤਰੋ ਸਾਰੇ? ਠੀਕ ਠਾਕ ਬਾਈ ਸਾਰੇ? ਲਓ ਬਾਈ, ਆਪਾਂ ਡੀਵਾਰਮਿੰਗ ਕਰਦੇ ਹਾਂ। ਇਹ ਗੋਲੀ ਹੈਗੀ ਈਜੀ ਪੈਟ ਦੀ, ਈਜੀ ਪੈਟ ਦੀ ਗੋਲੀ ਆ ਇਹ। ਆਪਾਂ ਚੌਥਾ ਹਿੱਸਾ ਘੋਲੇ ਆ ਬਾਈ, ਚੀਨੀ ਪਾਈ ਆ ਨਾਲ, ਨਾਲ ਚੌਥਾ ਹਿੱਸਾ ਗੋਲੀ ਦਾ, ਠੀਕ ਆ। 10 ਕਬੂਤਰਾਂ ਨੂੰ ਆਪਾਂ ਚੌਥਾ ਹਿੱਸਾ ਦੇਣਾ ਵੱਡਿਆਂ ਨੂੰ, ਠੀਕ ਆ। ਉੱਦਾਂ ਤਾਂ ਇਹ 50-60 ਕਬੂਤਰਾਂ ਨੂੰ ਲੱਗਦੀ ਆ। ਜੇ 60 ਕਬੂਤਰਾਂ ਨੂੰ ਲਾ ਲਾਂਗੇ ਤਾਂ ਵੀ ਵਧੀਆ ਰਿਜ਼ਲਟ ਆ, 50 ਨੂੰ ਲਾ ਲਾਂਗੇ ਤਾਂ ਵੀ, 70 ਨੂੰ ਲਾ ਲਾਂਗੇ ਤਾਂ ਵੀ। ਆਪਾਂ ਚੌਥੇ ਹਿੱਸੇ ਤੋਂ ਥੋੜ੍ਹੀ ਜਿਹੀ ਘੱਟ ਘੋਲੀ ਆ, 10 ਕਬੂਤਰਾਂ ਨੂੰ ਦੇਣੀ ਆ, ਠੀਕ ਆ ਬਾਈ। ਦਿਖਾਉਣਾ ਤੁਹਾਨੂੰ ਰਿਜ਼ਲਟ। ਲਓ ਬਾਈ, ਦੇਖ ਲਓ ਰਿਜ਼ਲਟ। ਆਹ ਮੜੱਪ ਨੇ ਵੱਡੇ ਵੱਡੇ, ਐਂ ਨਿਕਲਦੇ ਨੇ ਬਾਈ ਈਜੀ ਪੈਟ ਨਾਲ। ਰਿਜ਼ਲਟ ਦੇਖ ਲਓ, ਠੀਕ ਆ। ਆਹ ਦੇਖ ਲਓ, ਉਹ ਪਿੱਛੇ ਵੀ ਲਮਕਦਾ ਇੱਕ, ਤੇ ਥੱਲੇ ਵੀ ਹੈਗੇ ਨੇ ਜੀ। ਆਹ ਦੇਖ ਲਓ ਕਿੰਨਾ ਲੰਬਾ, ਠੀਕ ਆ ਬਾਈ। ਇੱਦਾਂ ਨਿਕਲਦੇ ਨੇ। ਹਜੇ ਉੱਧਰ ਦਿਖਾਉਣਾ ਤੁਹਾਨੂੰ, ਹਜੇ ਤਾਂ ਹੋਰ ਨਿਕਲਣੇ ਨੇ ਬਾਈ। ਆਹ ਦੇਖ ਲਓ ਦੋ, ਆਹ ਲਮਕਦੇ ਨੇ, ਠੀਕ ਆ। ਆਹ ਦੇਖ ਲਓ ਬਾਈ ਮੜੱਪ, ਇੱਦਾਂ ਨਿਕਲਦੇ ਨੇ ਬਾਈ ਮੜੱਪ ਕਬੂਤਰਾਂ ਦੇ ਫਿਰ, ਠੀਕ ਆ। ਆਹ ਦੇਖ ਲਓ ਬਾਈ, ਇੱਕ ਆਹ ਪਿਆ ਇੱਕ ਮੜੱਪ ਹੋਰ, ਉਹ ਤਾਂ ਅਲੱਗ ਸੀਗਾ, ਠੀਕ ਆ, ਇੱਕ ਇਹ ਅਲੱਗ ਪਿਆ। ਆਹ ਦੇਖ ਲਓ ਬਾਈ, ਇੱਦਾਂ ਗੁੱਛੇ ਨਿਕਲਦੇ ਨੇ, ਠੀਕ ਹੈ ਕਿ ਨਹੀਂ? ਐਂ ਲੱਗਦਾ ਜਿਵੇਂ ਮੈਗੀ ਹੁੰਦੀ ਆ। ਆਹ ਲਓ ਬਾਈ, ਇੱਦਾਂ ਨਿਕਲਦੇ ਨੇ। ਆਹ ਮੜੱਪਾਂ ਦਾ ਗੁੱਛਾ ਪਿਆ, ਆਹ ਪਏ ਨੇ, ਦੇਖ ਲਓ, ਉਹ ਲਮਕਦੇ ਆ, ਠੀਕ ਹੈ ਕਿ ਨਹੀਂ? ਉਹ ਪਿਆ ਅੱਗੇ ਗੁੱਛਾ, ਆਹ ਪਏ ਨੇ, ਦੇਖ ਲਓ, ਆਹ ਲਮਕਦੇ ਆ, ਠੀਕ ਆ ਬਾਈ। ਇੱਦਾਂ ਨਿਕਲਦੇ ਆ। ਈਜੀ ਪੈਟ ਦਵਾਈ ਲਾਈ ਸੀ ਆਪਾਂ। ਆਹ ਪਿਆ ਗੁੱਛਾ, ਦੇਖ ਲਓ। ਆਹ ਸੀਗਾ ਬਾਈ ਇੱਧਰ ਮੜੱਪ, ਆਹ ਦੇਖ ਲਓ, ਉਹ ਨਿਕਲੇ ਪਏ ਆ। ਆਹ ਲਮਕਦਾ ਗੁੱਛਾ, ਆਹ ਲਮਕਦਾ ਗੁੱਛਾ, ਆਹ ਸੀ, ਆਹ ਪਏ ਆ, ਠੀਕ, ਆਹ ਪਏ ਆ ਥੱਲੇ, ਠੀਕ ਆ। ਈਜੀ ਪੈਟ ਦਾ ਰਿਜ਼ਲਟ ਦੇਖ ਲਓ ਬਾਈ। ਇੱਕ ਗੁੱਛਾ ਆਹ ਸੀ, ਆਹ ਲਮਕਦਾ। ਆਹ ਦੇਖ ਲਓ ਬਾਈ, ਕਿੰਨੇ ਆ ਮੜੱਪ, ਠੀਕ ਆ। ਇਹ ਸਾਰੇ ਮੜੱਪ ਨੇ ਨਿਕਲੇ ਹੋਏ। ਆਹ ਦੇਖ ਲਓ, ਆਹ ਦੇਖ ਲਓ, ਠੀਕ ਆ ਬਾਈ। ਆਹ ਵੀ ਮੜੱਪ ਸੁੱਕ ਗਿਆ, ਪਹਿਲਾਂ ਦਾ ਨਿਕਲਿਆ ਹੋਇਆ। ਇਹ ਲਾ ਲਿਆ ਕਰੋ ਬਾਈ ਇੱਦਾਂ, 50-60 ਕਬੂਤਰਾਂ ਦੇ ਹਿਸਾਬ ਨਾਲ ਗੋਲੀ ਲਾ ਲਿਆ ਕਰੋ। ਹੁਣ ਆਪਾਂ ਇਹ ਲਾਈ ਸੀ 10 ਕਬੂਤਰਾਂ ਨੂੰ, ਚੌਥੇ ਹਿੱਸੇ ਤੋਂ ਵੀ ਘੱਟ ਹੀ ਲਾਈ ਸੀ। ਆਹ ਦੇਖ ਲਓ ਬਾਈ, ਥੱਲੇ ਆਪਾਂ ਚਾਦਰ ਰੱਖੀ ਹੋਈ ਸੀ, ਉਹਦੇ ਉੱਤੇ ਪਤਾ ਲੱਗਦਾ। ਆਹ ਦੇਖ ਲਓ ਤੇ ਆਹ ਦੇਖ ਲਓ ਬਾਈ, ਠੀਕ ਹੈ, ਮੜੱਪ ਹੀ ਮੜੱਪ ਨੇ।
ਇਹ ਆਪਾਂ ਲਾਈ ਸੀ, ਆਪਾਂ 50 ਕਬੂਤਰਾਂ ਦੇ ਹਿਸਾਬ ਨਾਲ ਲਾਈ ਸੀ ਗੋਲੀ, ਪੰਜਵਾਂ ਹਿੱਸਾ ਲਾਈ ਗੋਲੀ ਦਾ। ਠੀਕ ਆ, ਆਹ ਦੇਖ ਲਓ ਬਾਈ ਰਿਜ਼ਲਟ। ਠੀਕ ਆ ਬਾਈ, ਧੰਨਵਾਦ ਜੀ ਜਿਹੜਾ ਵੀ ਭਰਾ ਆਪਣੇ ਚੈਨਲ ਤੇ ਵੀਡੀਓ ਦੇਖਣ ਆਉਂਦਾ। ਠੀਕ ਆ, ਹੋਰ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ।